ਸੋਸ਼ਲ ਮੀਡੀਆ ਤੇ ਚਰਚਿਤ ਗੀਤ ਸਾਗਰ ਦੀ ਵਹੁਟੀ। ਇਸ ਕਲਾਕਾਰ ਦੀਆਂ ਅੱਜ ਤੋਂ ਕਈ ਸਾਲ ਪਹਿਲਾਂ ਦੋਵੇਂ ਲੱਤਾਂ ਤੋੜ ਦਿੱਤੀਆਂ ਗਈਆਂ ਸਨ। ਇਸ ਕਲਾਕਾਰ ਦੀ ਕੁੱਟਮਾਰ ਕੀਤੀ ਗਈ ਸੀ। ਅੱਜ ਗੀਤ ਹਿੱਟ ਹੈ, ਠੀਕ ਹੈ, ਅੱਜ ਗੀਤ ਲੋਕਾਂ ਦੀ ਜ਼ੁਬਾਨੀ ਹੈ, ਠੀਕ ਹੈ, ਬਟ ਇਹੋ ਜਿਹੇ ਮੰਦਬੁੱਧੀ ਇਨਸਾਨਾਂ ਨੂੰ ਇੱਕ ਪਾਸੇ ਰੱਖਣਾ ਹੀ ਬੈਟਰ ਹੈ, ਕਿਉਂਕਿ ਇਸ ਕਲਾਕਾਰ ਦੇ ਵੱਲੋਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਗਲਤ ਸ਼ਬਦਾਵਲੀ ਵਰਤੀ ਗਈ ਸੀ, ਜਿਸ ਦਾ ਖਮਿਆਜ਼ਾ ਇਸ ਨੂੰ ਉਸ ਵਕਤ ਭੁਗਤਣਾ ਪਿਆ ਸੀ। ਇਸ ਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ ਸਨ, ਇਸ ਦੀ ਕੁੱਟਮਾਰ ਕੀਤੀ ਗਈ ਸੀ। ਮੈਨੂੰ ਕਈ ਵਾਰ ਇਉਂ ਲੱਗਦਾ ਹੈ ਕਿ ਭੋਲੀ ਜਨਤਾ ਇਹੋ ਜਿਹੇ ਕਲਾਕਾਰਾਂ ਨੂੰ ਐਵੇਂ ਹੀ ਸਿਰ ਤੇ ਚੱਕ ਲੈਂਦੀ ਹੈ, ਜਿਸ ਦੇ ਬਾਰੇ ਅਸਲ ਸੱਚ ਲੋਕਾਂ ਨੂੰ ਨਹੀਂ ਪਤਾ ਹੁੰਦਾ। ਸੋਸ਼ਲ ਮੀਡੀਆ ਤੇ ਚਰਚਿਤ ਗੀਤ ਸਾਗਰ ਦੀ ਵਹੁਟੀ। ਇਸ ਕਲਾਕਾਰ ਦੀਆਂ ਅੱਜ ਤੋਂ ਕਈ ਸਾਲ ਪਹਿਲਾਂ ਦੋਵੇਂ ਲੱਤਾਂ ਤੋੜ ਦਿੱਤੀਆਂ ਗਈਆਂ ਸਨ। ਇਸ ਕਲਾਕਾਰ ਦੀ ਕੁੱਟਮਾਰ ਕੀਤੀ ਗਈ ਸੀ। ਅੱਜ ਗੀਤ ਹਿੱਟ ਹੈ, ਠੀਕ ਹੈ, ਅੱਜ ਗੀਤ ਲੋਕਾਂ ਦੀ ਜ਼ੁਬਾਨੀ ਹੈ, ਠੀਕ ਹੈ, ਬਟ ਇਹੋ ਜਿਹੇ ਮੰਦਬੁੱਧੀ ਇਨਸਾਨਾਂ ਨੂੰ ਇੱਕ ਪਾਸੇ ਰੱਖਣਾ ਹੀ ਬੈਟਰ ਹੈ, ਕਿਉਂਕਿ ਇਸ ਕਲਾਕਾਰ ਦੇ ਵੱਲੋਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਗਲਤ ਸ਼ਬਦਾਵਲੀ ਵਰਤੀ ਗਈ ਸੀ, ਜਿਸ ਦਾ ਖਮਿਆਜ਼ਾ ਇਸ ਨੂੰ ਉਸ ਵਕਤ ਭੁਗਤਣਾ ਪਿਆ ਸੀ। ਇਸ ਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ ਸਨ, ਇਸ ਦੀ ਕੁੱਟਮਾਰ ਕੀਤੀ ਗਈ ਸੀ। ਮੈਨੂੰ ਕਈ ਵਾਰ ਇਉਂ ਲੱਗਦਾ ਹੈ ਕਿ ਭੋਲੀ ਜਨਤਾ ਇਹੋ ਜਿਹੇ ਕਲਾਕਾਰਾਂ ਨੂੰ ਐਵੇਂ ਹੀ ਸਿਰ ਤੇ ਚੱਕ ਲੈਂਦੀ ਹੈ, ਜਿਸ ਦੇ ਬਾਰੇ ਅਸਲ ਸੱਚ ਲੋਕਾਂ ਨੂੰ ਨਹੀਂ ਪਤਾ ਹੁੰਦਾ। ਸੋਸ਼ਲ ਮੀਡੀਆ ਤੇ ਚਰਚਿਤ ਗੀਤ ਸਾਗਰ ਦੀ ਵਹੁਟੀ। ਇਸ ਕਲਾਕਾਰ ਦੀਆਂ ਅੱਜ ਤੋਂ ਕਈ ਸਾਲ ਪਹਿਲਾਂ ਦੋਵੇਂ ਲੱਤਾਂ ਤੋੜ ਦਿੱਤੀਆਂ ਗਈਆਂ ਸਨ। ਇਸ ਕਲਾਕਾਰ ਦੀ ਕੁੱਟਮਾਰ ਕੀਤੀ ਗਈ ਸੀ। ਅੱਜ ਗੀਤ ਹਿੱਟ ਹੈ, ਠੀਕ ਹੈ, ਅੱਜ ਗੀਤ ਲੋਕਾਂ ਦੀ ਜ਼ੁਬਾਨੀ ਹੈ, ਠੀਕ ਹੈ, ਬਟ ਇਹੋ ਜਿਹੇ ਮੰਦਬੁੱਧੀ ਇਨਸਾਨਾਂ ਨੂੰ ਇੱਕ ਪਾਸੇ ਰੱਖਣਾ ਹੀ ਬੈਟਰ ਹੈ, ਕਿਉਂਕਿ ਇਸ ਕਲਾਕਾਰ ਦੇ ਵੱਲੋਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਗਲਤ ਸ਼ਬਦਾਵਲੀ ਵਰਤੀ ਗਈ ਸੀ, ਜਿਸ ਦਾ ਖਮਿਆਜ਼ਾ ਇਸ ਨੂੰ ਉਸ ਵਕਤ ਭੁਗਤਣਾ ਪਿਆ ਸੀ। ਇਸ ਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ ਸਨ, ਇਸ ਦੀ ਕੁੱਟਮਾਰ ਕੀਤੀ ਗਈ ਸੀ। ਮੈਨੂੰ ਕਈ ਵਾਰ ਇਉਂ ਲੱਗਦਾ ਹੈ ਕਿ ਭੋਲੀ ਜਨਤਾ ਇਹੋ ਜਿਹੇ ਕਲਾਕਾਰਾਂ ਨੂੰ ਐਵੇਂ ਹੀ ਸਿਰ ਤੇ ਚੱਕ ਲੈਂਦੀ ਹੈ, ਜਿਸ ਦੇ ਬਾਰੇ ਅਸਲ ਸੱਚ ਲੋਕਾਂ ਨੂੰ ਨਹੀਂ ਪਤਾ ਹੁੰਦਾ। ਸੋਸ਼ਲ ਮੀਡੀਆ ਤੇ ਚਰਚਿਤ ਗੀਤ ਸਾਗਰ ਦੀ ਵਹੁਟੀ। ਇਸ ਕਲਾਕਾਰ ਦੀਆਂ ਅੱਜ ਤੋਂ ਕਈ ਸਾਲ ਪਹਿਲਾਂ ਦੋਵੇਂ ਲੱਤਾਂ ਤੋੜ ਦਿੱਤੀਆਂ ਗਈਆਂ ਸਨ। ਇਸ ਕਲਾਕਾਰ ਦੀ ਕੁੱਟਮਾਰ ਕੀਤੀ ਗਈ ਸੀ। ਅੱਜ ਗੀਤ ਹਿੱਟ ਹੈ, ਠੀਕ ਹੈ, ਅੱਜ ਗੀਤ ਲੋਕਾਂ ਦੀ ਜ਼ੁਬਾਨੀ ਹੈ, ਠੀਕ ਹੈ, ਬਟ ਇਹੋ ਜਿਹੇ ਮੰਦਬੁੱਧੀ ਇਨਸਾਨਾਂ ਨੂੰ ਇੱਕ ਪਾਸੇ ਰੱਖਣਾ ਹੀ ਬੈਟਰ ਹੈ, ਕਿਉਂਕਿ ਇਸ ਕਲਾਕਾਰ ਦੇ ਵੱਲੋਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਗਲਤ ਸ਼ਬਦਾਵਲੀ ਵਰਤੀ ਗਈ ਸੀ, ਜਿਸ ਦਾ ਖਮਿਆਜ਼ਾ ਇਸ ਨੂੰ ਉਸ ਵਕਤ ਭੁਗਤਣਾ ਪਿਆ ਸੀ। ਇਸ ਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ ਸਨ, ਇਸ ਦੀ ਕੁੱਟਮਾਰ ਕੀਤੀ ਗਈ ਸੀ। ਮੈਨੂੰ ਕਈ ਵਾਰ ਇਉਂ ਲੱਗਦਾ ਹੈ ਕਿ ਭੋਲੀ ਜਨਤਾ ਇਹੋ ਜਿਹੇ ਕਲਾਕਾਰਾਂ ਨੂੰ ਐਵੇਂ ਹੀ ਸਿਰ ਤੇ ਚੱਕ ਲੈਂਦੀ ਹੈ, ਜਿਸ ਦੇ ਬਾਰੇ ਅਸਲ ਸੱਚ ਲੋਕਾਂ ਨੂੰ ਨਹੀਂ ਪਤਾ ਹੁੰਦਾ।